ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਪੱਛਮ ਦਿਖਾਉਣੇ ਆ। ਦੇਖੋ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਵਰਧਮਾਨ ਦੀ ਦੇਖੋ ਪੱਛਮ ਇਹ। ਕਾਲਾ ਬਣਾਉਣਾ ਕਾਲਾ, ਚਿੱਟੇ ਦਾ ਬਣਾਉਣਾ ਤੁਸੀਂ ਚਿੱਟਾ ਵੀ ਤੁਹਾਨੂੰ ਕਰ ਸਕਦੇ ਹੋ। ਦੇਖੋ, ਇਹ ਹੈ ਪੱਛਮ। ਇਹ ਕਈ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਇਹ ਪੱਛਮ ਹੈ ਇਹ ਤੇ ਬਹੁਤ ਹੀ ਪਿਆਰਾ ਕਲਰ ਹੈ ਇਹ। ਹਰੇਕ ਸੂਟ ਨਾਲ ਪੈ ਜੂਗੀ। ਜੇ ਤੁਸੀਂ ਬਣਵਾਉਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਸਕੀਵੀ ਬਲਾਉਜ ਬਣਾਉਣਾ ਹੋਵੇ ਇਸ ਤਰ੍ਹਾਂ ਦਾ। ਦੇਖੋ, ਇਹ ਮਹਿੰਗੀ ਹੈ ਪੱਛਮ। ਹੁਣ ਤੁਹਾਨੂੰ ਦੂਜੀ ਦਿਖਾਉਂਦੇ ਹਾਂ ਅਸੀਂ। ਇਹ ਦੇਖੋ, ਵਰਧਮਾਨ ਦੀ ਪੱਛਮ ਬਹੁਤ ਵਧੀਆ ਚਮਕ ਵਾਲੀ ਪੱਛਮ ਹੈ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਦੇਖੋ, ਤੇ ਤੁਸੀਂ ਜਿਹੜੀ ਵੀ ਬਣਵਾਉਣੀ ਆ ਸਾਥੋਂ ਤੇ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਵਧੀਆ ਪੱਛਮ ਨਾਲ ਬਣਾ ਕੇ ਦੇਵਾਂਗੇ ਤੇ ਹੋਰ ਵੀ ਕਲਰ ਦਿਖਾਉਂਦੇ ਆ ਤੁਹਾਨੂੰ। ਦੇਖੋ, ਇਹ ਰੈੱਡ ਕਲਰ ਦੀ ਹੈ ਤੇ ਗੁਲਾਬੀ ਹੈ ਤੇ ਕਲਰ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਇੱਕ ਰੈੱਡ ਕਲਰ, ਗੁਲਾਬੀ ਤੇ ਹਰਾ, ਕਾਲਾ, ਚਿੱਟਾ। ਇਹ ਚਿੱਟੇ ਆ ਦੋਨੇ। ਇਹ ਸਕੀਵੀਆਂ ਬਣਾਉਣੀਆਂ ਸੀ, ਚਿੱਟੇ ਦੀਆਂ ਸਕੀਵੀਆਂ ਬਲਾਉਜ ਬਣਾਉਣੇ ਆ, ਇਹਦੇ ਵੀ ਬਲਾਉਜ ਬਣਾਉਣੇ ਆ, ਇਹਦੀ ਵੀ ਸਕੀਵੀ ਬਣਾਉਣੀ ਆ ਅਸੀਂ। ਦੇਖੋ, ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਸਕਰੀਨਸ਼ਾਟ ਲੈ ਸਕਦੇ ਹੋ, ਕੋਈ ਵੀ ਤੁਹਾਨੂੰ ਕਲਰ ਪਸੰਦ ਹੋਵੇ ਇਹਨਾਂ ਦੇ ਵਿੱਚੋਂ। ਦੇਖੋ, ਤੇ ਸਾਨੂੰ ਤੁਸੀਂ ਆਰਡਰ ਦੇ ਸਕਦੇ ਹੋ ਤੇ ਵਧੀਆ ਕੰਮ ਕਰਾਂਗੇ। ਸੂਟਾਂ ਦਾ ਵੀ ਤੁਸੀਂ ਆਰਡਰ ਦੇ ਸਕਦੇ ਹੋ, ਕਢਾਈ ਵਾਲਿਆਂ ਦਾ, ਪੇਂਟ ਵਾਲੇ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ ਤੇ ਦੁਪੱਟੇ ਪੇਂਟ ਕਰਵਾਉਣੇ ਹੋਣ ਉਹ ਵੀ ਕਰਵਾ ਸਕਦੇ ਹੋ। ਤੇ ਹੁਣ ਤੁਹਾਨੂੰ ਸੂਟ ਦਿਖਾਉਂਦੇ ਹਾਂ ਅਸੀਂ। ਸੂਟ ਅਸੀਂ ਤੁਹਾਨੂੰ ਫੇਰ ਅਗਲੀ ਵੀਡੀਓ 'ਚ ਦਿਖਾਵਾਂਗੇ, ਹੁਣ ਸਾਡੇ ਕੋਲੇ ਹੈ ਨਹੀਂ ਇੱਥੇ ਤੇ ਇਸ ਕਰਕੇ ਅਸੀਂ ਦਿਖਾ ਨਹੀਂ ਸਕੇ। ਤੇ ਦੇਖੋ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਬਲਾਉਜ ਬਣਾਉਣਾ, ਸਕੀਵੀ, ਜੈਕਟ, ਕੁਝ ਵੀ ਬਣਵਾਉਣਾ, ਟੋਪੀ, ਤਾਂ ਤੁਸੀਂ ਇਹਦੇ ਵਿੱਚੋਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਵੀਡੀਓ ਵੇਖਣ ਲਈ ਧੰਨਵਾਦ ਆ ਤੁਹਾਡਾ, ਬਹੁਤ ਹੀ ਪਿਆਰ ਮਿਲਿਆ ਸਾਡੀਆਂ ਵੀਡੀਓ ਨੂੰ ਤੇ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਤੇ ਦੁਬਾਰਾ ਤੋਂ ਫਿਰ ਅਸੀਂ ਨੇੜੇ ਕਰ ਦਿੰਦੇ ਹਾਂ ਕੈਮਰਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ, ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।